ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਸਾਬਕਾ ਰਾਜਪਾਲ ਚੌਧਰੀ ਸੱਤਿਆਪਾਲ ਸਿੰਘ ਮਲਿਕ ਅਕਸਰ ਆਪਣੇ ਬਿਆਨਬਾਜ਼ੀ ਨੂੰ ਲੈ ਕੇ ਜਾਂ ਫਿਰ ਤਿੱਖੇ ਬਿਆਨਾਂ ਨੂੰ, ਲੋਕ ਹਿੱਤਾਂ ਦੇ ਲਈ ਖੜਨ ਵਾਲੀ ਬਿਆਨਬਾਜ਼ੀ ਨੂੰ ਲੈ ਕੇ ਚਰਚਾਵਾਂ ਦਾ ਹਿੱਸਾ ਰਹਿੰਦੇ ਸੀ, ਪਰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਇਲਾਜ ਚੱਲਿਆ, ਹਸਪਤਾਲ ਦੇ ਵਿੱਚ ਦਾਖਲ ਨੇ। ਪਰ ਬੀਤੀ ਰਾਤ ਤੋਂ ਸੋਸ਼ਲ ਮੀਡੀਆ ਦੇ ਉੱਪਰ ਕੁਝ ਅਫਵਾਹਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਚੱਲੀਆਂ ਨੇ, ਜਿਨ੍ਹਾਂ ਅਫਵਾਹਾਂ ਦੇ ਵਿੱਚ, ਖਬਰਾਂ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਚੌਧਰੀ ਸੱਤਿਆਪਾਲ ਸਿੰਘ ਮਲਿਕ ਦੀ ਮੌਤ ਹੋ ਚੁੱਕੀ ਹੈ, ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਪਰ ਇਹ ਸਾਰੀਆਂ ਅਫਵਾਹਾਂ ਝੂਠੀਆਂ ਨੇ। ਖੁਦ ਜਿਹੜਾ ਜੋ ਸਾਬਕਾ ਰਾਜਪਾਲ ਸੱਤਿਆਪਾਲ ਸਿੰਘ ਮਲਿਕ, ਉਹਨਾਂ ਦੀ ਜਿਹੜੀ ਟੀਮ ਆ, ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਐਕਸ ਖਾਤੇ ਦੇ ਉੱਪਰ, ਟਵਿੱਟਰ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਸਾਰੀ ਸੱਚਾਈ ਸਾਹਮਣੇ ਲਿਆਂਦੀ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਤਿਕਾਰਯੋਗ ਸਾਬਕਾ ਰਾਜਪਾਲ ਚੌਧਰੀ ਸੱਤਿਆਪਾਲ ਸਿੰਘ ਮਲਿਕ ਜੀ ਇਸ ਸਮੇਂ ICU ਦੇ ਵਿੱਚ ਦਾਖਲ ਹਨ, ਸੀਨੀਅਰ ਡਾਕਟਰਾਂ ਦੀ ਨਿਗਰਾਨੀ ਹੇਠ ਇਲਾਜ ਅਧੀਨ ਹਨ। ਅਫਵਾਹਾਂ ਤੋਂ ਬਚੋ, ਕੋਈ ਵੀ ਗਲਤ ਤਰੀਕੇ ਦੀ ਖਬਰ ਨਾ ਫੈਲਾਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਪਲੇਟਫਾਰਮ ਦੇ ਉੱਪਰ ਜਾਂ ਫਿਰ ਕੁਝ ਨਿੱਜੀ ਪੇਜਸ ਦੇ ਉੱਪਰ ਜਿਹੜੇ ਲੋਕ ਨੇ ਇਹ ਖਬਰਾਂ ਚਲਾ ਰਹੇ ਸੀ, ਇਹ ਪੋਸਟਾਂ ਪਾ ਰਹੇ ਸੀ ਕਿ ਜਿਹੜਾ ਸਾਬਕਾ ਰਾਜਪਾਲ ਸੱਤਿਆਪਾਲ ਸਿੰਘ ਮਲਿਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿਹੜਾ ਮੌਤ ਹੋ ਚੁੱਕੀ ਹੈ ਉਹਨਾਂ ਦੀ। ਅਜਿਹੀਆਂ ਜਿਹੜੀਆਂ ਕੋਈ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਚੱਲ ਰਹੀਆਂ ਸੀ, ਇਹ ਸਾਰੀਆਂ ਖਬਰਾਂ ਅਫਵਾਹਾਂ ਨੇ। ਉਹਨਾਂ ਦੀ ਜਿਹੜੀ ਖੁਦ ਸੋਸ਼ਲ ਮੀਡੀਆ ਦੀ ਟੀਮ ਆ ਜਿਹੜੀ ਉਹਨਾਂ ਦੀ ਡਾਕਟਰ ਜਿਹੜਾ, ਮਾਫ ਕਰਨਾ, ਜੋ ਰਾਜਪਾਲ, ਸਾਬਕਾ ਰਾਜਪਾਲ ਸੱਤਿਆਪਾਲ ਸਿੰਘ ਮਲਿਕ ਉਹਨਾਂ ਨੇ ਜਿਹੜਾ ਆਪਣੇ ਟਵਿੱਟਰ ਖਾਤੇ ਦੇ ਉੱਪਰ ਇਸ ਗੱਲ ਦੀ ਜਿਹੜੀ ਸਾਰੀ ਸੱਚਾਈ ਆ ਉਹ ਸਾਹਮਣੇ ਲਿਆਂਦੀ ਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਇਸ ਤਰੀਕੇ ਦਾ ਮਾਹੌਲ ਬਣ ਚੁੱਕਾ ਸੀ ਕਿ ਲੋਕ ਪੋਸਟਾਂ ਪਾਉਣ ਲੱਗ ਚੁੱਕੇ ਸੀ, ਖਬਰਾਂ ਫੈਲਣ ਲੱਗ ਚੁੱਕੀਆਂ ਸੀ। ਤਾਂ ਫਿਰ ਉਹਨਾਂ ਦੀ ਟੀਮ ਨੂੰ ਖੁਦ ਜਿਹੜਾ ਟਵਿੱਟਰ ਦੇ ਉੱਪਰ ਇੱਕ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰਨੀ ਪਈ ਹੈ ਕਿ ਜਿਹੜਾ ਉਹ ICU ਦੇ ਵਿੱਚ ਨੇ ਸੱਤਿਆਪਾਲ ਸਿੰਘ ਮਲਿਕ ਸਾਬਕਾ ਰਾਜਪਾਲ, ਉਹਨਾਂ ਦਾ ਇਲਾਜ ਸੀਨੀਅਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਚੱਲ ਰਿਹਾ, ਕਿਸੇ ਵੀ ਤਰੀਕੇ ਦੀ ਜਿਹੜੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਅਫਵਾਹ ਨਾ ਫੈਲਾਈ ਜਾਵੇ। ਖੁਦ ਉਹਨਾਂ ਦੀ ਜਿਹੜੀ ਟੀਮ ਉਹਨਾਂ ਨੇ ਟਵਿੱਟਰ ਦੇ ਖਾਤੇ ਦੇ ਉੱਪਰ ਜਿਹੜੀ ਇਹ ਜਾਣਕਾਰੀ ਆ ਉਹ ਸਾਂਝੀ ਕੀਤੀ ਆ। ਬਹੁਤ ਵੱਡੀ ਖਬਰ ਆ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਇਲਾਜ ਚੱਲਿਆ ਸੀ। ਜਿਹੜਾ ਸਾਬਕਾ ਰਾਜਪਾਲ ਚੌਧਰੀ ਸੱਤਿਆਪਾਲ ਸਿੰਘ ਮਲਿਕ ਉਹੀ ਸ਼ਖਸ ਨੇ ਜਿਹੜੇ ਕਿਸਾਨ ਅੰਦੋਲਨ ਵੇਲੇ ਬੀਜੇਪੀ ਦੀ ਰੱਜ ਕੇ ਤੁਲਨਾ ਕਰਦੇ ਨੇ ਤੇ ਕਿਸਾਨਾਂ ਦੇ ਜਿਹੜਾ ਵੱਡੇ ਪੱਧਰ ਤੇ ਬਿਆਨਬਾਜ਼ੀ ਕਰਦੇ ਨੇ, ਜਾਂ ਫਿਰ ਅਕਸਰ ਜਿਹੜਾ ਸਿੱਖਾਂ ਨੂੰ ਲੈ ਕੇ ਬਹੁਤ ਵੱਡੀ ਬਿਆਨਬਾਜ਼ੀ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਐਗਜ਼ਾਮਪਲਾਂ ਵੀ ਦਿੰਦੇ ਰਹਿੰਦੇ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ, ਜਾਣੀ ਕਿ ਜੋ ਸਿੱਖਾਂ ਦੇ ਜਿਹੜੇ ਹੁਣ ਤੱਕ ਲੀਡਰ ਰਹੇ ਨੇ, ਸਿੱਖਾਂ ਦੇ ਆਗੂ ਰਹੇ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਉਹ ਐਗਜ਼ਾਮਪਲਾਂ ਦਿੰਦੇ ਰਹੇ ਨੇ, ਗੱਲਾਂ ਕਰਦੇ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਵੱਡੀ ਖਬਰ ਆ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਨੂੰ ਲੈ ਕੇ, ਉਹਨਾਂ ਦੀ ਲੈ ਕੇ ਜਿਹੜੀਆਂ ਕੋਈ ਸੋਸ਼ਲ ਮੀਡੀਆ ਦੇ ਉੱਪਰ ਅਫਵਾਹਾਂ ਚੱਲੀਆਂ ਨੇ, ਉਹਨਾਂ ਅਫਵਾਹਾਂ ਦੀ ਸੱਚਾਈ ਨਿਕਲ ਕੇ ਸਾਹਮਣੇ ਆ ਚੁੱਕੀ ਹੈ। ਜਿਹੜਾ ਸਾਬਕਾ ਰਾਜਪਾਲ ਸੱਤਿਆਪਾਲ ਸਿੰਘ ਮਲਿਕ, ਉਹਨਾਂ ਦੀ ਟੀਮ ਨੇ ਜਿਹੜੀ ਖੁਦ ਟਵਿੱਟਰ ਖਾਤੇ ਦੇ ਉੱਪਰ ਇਹ ਜਾਣਕਾਰੀ ਸਾਂਝੀ ਕਰਨੀ ਪਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਦਾ ਆਈਸੀਯੂ ਦੇ ਵਿੱਚ ਇਲਾਜ ਚੱਲ ਰਿਹਾ, ਸੀਨੀਅਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਇਲਾਜ ਚੱਲ ਰਿਹਾ, ਕਿਸੇ ਵੀ ਤਰੀਕੇ ਦੀ ਜਿਹੜੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਅਫਵਾਹ ਨਾ ਫੈਲਾਈ ਜਾਵੇ।